ਨਗਰ ਕੀਰਤਨ ਲੰਘਣ ਵਾਸਤੇ ਸੜਕ ਸਾਫ਼ ਕਰਵਾਉਂਦੇ ਹੋਏ ਪਹਿਲਾਂ ਸੀਵਰੇਜ ਦਾ ਕੰਮ ਚੱਲ ਰਿਹਾ ਇੱਥੇ। ਸ਼੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਦੇ ਮੈਂਬਰ ਸੇਵਾ ਕਾਰਜ ਨਿਭਾਉਂਦੇ ਹੋਏ ਸਾਡੇ ਮੰਗੂ ਜੀ, ਗੁਰਧਿਆਨ ਵੀਰ ਜੀ, ਸੇਵਾਦਾਰ ਬਾਈ ਟਰੈਕਟਰ ਲੈ ਕੇ ਕਰਾਹੇ ਨਾਲ ਸੜਕ ਸਾਫ਼ ਕਰਦੇ ਹੋਏ, ਤਾਂ ਕਿ ਸੰਗਤ ਨੂੰ ਲੰਘਣ ਦੇ ਵਿੱਚ, ਮੱਥਾ ਟੇਕਣ ਦੇ ਵਿੱਚ, ਨਗਰ ਕੀਰਤਨ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਪਿੱਛੇ ਬੋਰਡ ਲਗਾਇਆ ਵੀ ਹੋਇਆ ਵੀ ਭਾਈ ਅੱਗੇ ਕੰਮ ਚੱਲ ਰਿਹਾ, ਰਸਤਾ ਬੰਦ ਹੈ। ਲੋਕ ਫੇਰ ਵੀ ਨਹੀਂ ਮੰਨਦੇ, ਕੰਮ ਦੇ ਵਿੱਚ ਰੁਕਾਵਟ ਬਣਦੇ ਹੋਏ ਲੋਕ। ਅੱਗੇ ਪਾਣੀ ਖੜਿਆ, ਲੀਕੇਜ ਹੋਇਆ ਪਿਆ। ਉਹ ਸਾਡੇ ਤਾਰੀ ਵੀਰ ਜੀ ਆਉਂਦੇ ਹੋਏ। ਥਾਂ ਥਾਂ ਪਾਣੀ ਲੀਕੇਜ ਹੁੰਦਾ ਹੋਇਆ, ਸੀਵਰੇਜ ਲੀਕ ਹੁੰਦਾ ਹੋਇਆ। ਇੱਕ ਆ ਹੋ ਰਿਹਾ ਸੀਵਰੇਜ ਲੀਕ, ਉਹ ਉੱਥੇ ਦੋ ਤਿੰਨ ਜਗ੍ਹਾ ਤੋਂ ਉੱਥੇ ਸੀਵਰੇਜ ਲੀਕ ਹੋ ਰਿਹਾ ਬਾਈ। ਸਨੌਰ ਸੀਵਰੇਜ ਦਾ ਕੰਮ ਚੱਲ ਰਿਹਾ ਸੀਗਾ ਜੀ, ਜੋ ਕਿ ਨਗਰ ਕੀਰਤਨ ਦੇ ਵਿੱਚ ਰੁਕਾਵਟ ਬਣ ਰਿਹਾ ਹੋਇਆ। ਨਗਰ ਕੀਰਤਨ ਲੰਘਣ ਦੇ ਲਈ ਰਸਤਾ ਸਾਫ਼ ਕਰਾਉਂਦੇ ਹੋਏ ਸ਼੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ, ਉਹਦਾ ਨਗਰ ਕੀਰਤਨ ਲੰਘਣਾ ਹੈ ਜੀ। ਘਰ ਘਰ ਚੱਲੀ ਗੱਲ, ਗੁਰਦੀਪ ਬਾਈ ਕੁਲਦੀਪ ਬਾਈ ਕਰਦਾ ਮਸਲੇ ਹੱਲ। ਸਾਡੇ ਤਾਰੀ ਵੀਰ ਜੀ ਆ ਗਏ ਨੇ ਸੇਵਾ ਦੇ ਵਿੱਚ ਹੱਥ ਵਟਾਉਣ ਦੇ ਲਈ।
ਯਾਰ ਦੱਸ ਯਾਰ, ਕੰਮ ਖਰਾਬ ਹੀ ਆ ਯਾਰ, ਗੜਬੜ।
ਕੰਮ ਤਾਂ ਤਾਰੀ ਵੀਰ ਖਰਾਬ ਹੈ ਹੀ ਹੈ, ਉਹੀ ਜਿਹੜਾ ਕੰਮ ਖਰਾਬ ਹੋਰ ਜ਼ਿਆਦਾ ਨਾ ਹੋਵੇ ਤਾਂ ਹੀ ਕਰਕੇ ਤੈਨੂੰ ਰਸਤੇ ਨੂੰ ਸਾਫ਼ ਕਰਾ ਰਹੇ ਹਾਂ, ਸੈੱਟ ਕਰਾ ਰਹੇ ਹਾਂ। ਥੋੜ੍ਹਾ ਥੋੜ੍ਹਾ ਸੀਵਰੇਜ ਲੀਕ ਹੋਇਆ ਪਿਆ ਇੱਧਰ, ਦੱਸ ਗਿਆ ਕਰੇ।
ਉਹਨਾਂ ਨੂੰ ਪਾੜ ਕੇ ਲੰਘ ਜਾਏਗੀ ਬਾਈ, ਮੁਸ਼ਕਲ ਆ
ਲੰਘ ਤਾਂ ਜਾਏਗੀ, ਲੋਕਾਂ ਨੂੰ ਸਾਈਡਾਂ 'ਚ ਮੱਥਾ ਟੇਕਣ ਵਾਸਤੇ ਪ੍ਰੋਬਲਮ ਆਏਗੀ ਨਾ। ਪੈਰਾਂ 'ਚ ਰੋੜੇ ਰੋੜੀਆਂ, ਇੰਨਾ ਇੱਟਾਂ ਰੋੜੇ ਦੇ ਕਿੰਨਾ ਤਾਂ ਖੰਡਾਰ ਖਿੰਡਿਆ ਪਿਆ ਉਰੇ।
ਯਾਰ। ਇਹ ਜਿਹੜਾ ਇਹ ਕੰਮ ਖਰਾਬ ਕਰੇਗਾ ਸਭ ਤੋਂ ਵੱਧ।
ਹੋਰ ਆ ਕੁਛ ਲੋਕ ਨਹੀਂ ਹਟ ਰਹੇ ਹੈਗੇ, ਦੇਖੋ ਵਿੱਚ ਕੰਮ ਦੇ ਰੁਕਾਵਟ ਬਣਦੇ ਆ। ਇਹਨੂੰ ਪਤਾ ਵੀ ਕੰਮ ਚੱਲ ਰਿਹਾ, ਵੀ ਉੱਪਰ ਨੂੰ ਘੁਮਾ ਕੇ ਆ ਜਾ। ਐਨੇ ਰਸਤੇ ਆ ਉਰੇ ਇੱਧਰ ਉੱਧਰ ਨੂੰ ਲੰਘਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਾਰਜ ਚੱਲਦੇ ਹੋਏ। ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਨੌਰ ਰੋਡ ਦੇ ਉੱਪਰਲੀ ਫਿਰਨੀ, ਸਨੌਰ ਸ਼ਹਿਰ ਦੀ ਫਿਰਨੀ ਹੈ ਜੀ ਇਹ। ਸਨੌਰ ਸ਼ਹਿਰ ਦੀ ਫਿਰਨੀ ਦਾ ਨਜ਼ਾਰਾ ਜੋ ਕਿ ਤੁਸੀਂ ਦੇਖ ਰਹੇ ਹੋ। ਮੰਗੂ ਜੀ ਝੋਟੇ ਮਾਟੇ ਲੈਂਦੇ ਹੋਏ। ਬਿਠਾਓ ਬਿਠਾਓ ਇਹਨੂੰ, ਭਾਰੀ ਬੰਦੇ ਨੂੰ ਬਿਠਾਓ। ਤੂੰ ਬੈਠ, ਤੂੰ ਬੈਠ, ਤੂੰ ਬੈਠ, ਤੂੰ ਬੈਠ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਦੇਖੋ ਵੀਡੀਓ ਜੀ, ਅਸੀਂ ਹੁਣ ਕੰਮ ਕਰਵਾਈਏ ਜੀ ਜੋ ਵੀ ਰਹਿੰਦੇ ਕੰਮ ਨੇ। ਠੀਕ ਆ ਜੀ, thank you, ਧੰਨਵਾਦ ਵੀਡੀਓ ਨੂੰ ਵੱਧ ਤੋਂ ਵੱਧ ਦੇਖਣ ਲਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਚੱਲਦੀ ਹੋਈ ਨਗਰ ਕੀਰਤਨ ਵਾਸਤੇ ਸੜਕ ਸਾਫ਼ ਕਰਵਾਉਂਦੇ ਹੋਏ ਗੁਰੂ ਰਵਿਦਾਸ ਸੇਵਾ ਸੁਸਾਇਟੀ ਦੇ ਮੈਂਬਰ। ਜੀਓ ਸੇਵਾਦਾਰੋ ਜੀਓ, ਵਾਹਿਗੁਰੂ ਮਹਾਰਾਜ ਭਲੀ ਕਰੇ ਕਰਤਾਰ। ਕੁਲਦੀਪ ਡਰਾਈਵਰ ਸਾਹਿਬ ਖੜੇ ਨੇ, ਇਹ ਗੱਲਾਂ 'ਚ ਮਸਤ ਨੇ, ਇਹ ਲੋਕਾਂ ਨੂੰ ਸਮਝਾਉਂਦੇ ਹੋਏ।
ਵੀ ਕਿੱਦਾਂ ਹੋਣਗੇ ਮਸਲੇ ਹੱਲ। ਘਰ ਘਰ ਚੱਲੀ ਗੱਲ, ਕੁਲਦੀਪ ਕਰਦਾ ਮਸਲੇ ਹੱਲ। ਆਹ ਦੇਖੋ ਜੀ, ਮਸਲੇ ਹੱਲ ਕਰਦਾ ਹੋਇਆ। ਆਹ ਦੇਖੋ, ਕਹਿਣ ਦਾ ਮਤਲਬ ਕਹਿਣ ਦਾ ਮਤਲਬ ਇਹੀ ਹੈ, ਕੁਲਦੀਪ ਵਾਰ-ਵਾਰ ਇਹੀ ਗੱਲ ਕਹਿੰਦਾ ਲੋਕਾਂ ਨੂੰ, ਪਰ ਲੋਕ ਸਮਝਦੇ ਹੀ ਨਹੀਂ। ਕੁਲਦੀਪ ਬਾਈ ਜੀ ਨੇ ਹਾਂ, ਮੇਨ ਮਕਸਦ ਇਹੀ ਹੈ ਕਹਿੰਦੇ।